ਇੱਕ ਵਾਰ ਕੋਈ ਸਿੱਧ ਜੋਗੀਆਂ ਦੀ ਜਮਾਤ ਦੇਸ਼ਾਟਨ ਕਰਦੀ ਹੋਈ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਗੁਰੂ ਚੱਕ ਆਈ। ਆਦੇਸ਼ ਆਦੇਸ਼ ਕਰਕੇ ਗੁਰੂ ਜੀ ਦੇ ਪਾਸ ਬੈਠ ਗਈ। ਆਪ ਜੀ ਦੀ ਸ਼ਕਤੀ ਦੀ ਪ੍ਰੀਖਿਆ ਕਰਨ ਵਾਸਤੇ ਪੁੱਛਿਆ ਕਿ ਜੋਗ ਤੋਂ ਬਿਨਾਂ ਕਿਸੇ ਦਾ ਮਨ ਸਥਿਰ ਨਹੀਂ ਹੋ ਸਕਦਾ ਅਤੇ ਮਨ ਸਥਿਰ ਹੋਏ ਤੋਂ ਬਿਨਾਂ ਆਤਮਾ ਦੀ ਗਿਆਨ ਦੀ ਪ੍ਰਾਪਤੀ ਨਹੀਂ ਹੋ ਸਕਦੀ ਤੇ ਆਤਮ ਗਿਆਨ ਤੋਂ ਬਿਨਾਂ ਮੁਕਤੀ ਪਦਵੀ ਨਹੀਂ ਮਿਲਦੀ। ਪਰ ਤੁਸੀਂ ਅਥਵਾ ਤੁਹਾਡੇ ਸਿੱਖ ਜੋ ਜੋਗ ਮਾਰਗ ਨੂੰ ਧਾਰਨ ਨਹੀਂ ਕਰਦੇ, ਉਹਨਾਂ ਨੂੰ ਮੁਕਤੀ ਕਿਸ ਤਰ੍ਹਾਂ ਪ੍ਰਾਪਤ ਹੋ ਸਕਦੀ ਹੈ? ਉਹ ਕਦੀ ਮੁਕਤੀ ਪ੍ਰਾਪਤ ਨਹੀਂ ਕਰ ਸਕਦੇ। ਸਿੱਧਾਂ ਦੀ ਇਹ ਦਲੀਲ ਸੁਣ ਕੇ Guru ramdas ji ਨੇ ਕਿਹਾ ਕਿ ਸਾਡੇ ਮਤ ਵਿੱਚ ਇੱਕ ਚਿੱਤ ਹੋ ਕੇ ਸਤਿਨਾਮ ਦਾ ਸਿਮਰਨ ਕਰਨਾ ਹੀ ਯੋਗ ਹੈ। ਤੁਹਾਡੇ ਮਤ ਅਨੁਸਾਰ ਜੋ ਯੋਗ ਹੈ ਉਹ ਬਹੁਤ ਕਠਿਨ ਹੈ। ਇਸ ਨਾਲ ਸਰੀਰ ਨੂੰ ਰੋਗ ਲੱਗ ਜਾਂਦੇ ਹਨ, ਸਰੀਰ ਨਕਾਰਾ ਹੋ ਜਾਂਦਾ ਹੈ। ਪਰ ਜੇਕਰ ਯੋਗ ਸਿੱਧ ਵੀ ਹੋ ਜਾਵੇ ਤਾਂ ਫਿਰ ਮਨ ਰਿੱਧੀਆਂ ਸਿੱਧੀਆਂ ਵਿੱਚ ਫਸ ਕੇ ਜਗਤ ਵਾਸ਼ਨਾ ਵਿੱਚ ਭਰਮਣ ਲੱਗ ਪੈਂਦਾ ਹੈ। ਪਰੰਤੂ ਸਾਡੇ ਸਿੱਖ ਸਤਿਨਾਮ ਦਾ ਸਿਮਰਨ ਦੁਆਰਾ ਆਤਮਾ ਗਿਆਨ ਪ੍ਰਾਪਤ ਕਰਕੇ ਉਸ ਦੇ ਰੰਗ ਵਿੱਚ ਰੰਗੇ ਰਹਿੰਦੇ ਹਨ ਅਤੇ ਸਾਰੇ ਜਗਤ ਨੂੰ ਆਨੰਦ ਰੂਪ ਜਾਣਦੇ ਹਨ। ਹੱਥਾਂ ਨਾਲ ਕਿੰਗ ਤੇ ਮੂੰਹ ਨਾਲ ਬੰਸਰੀ ਵਜਾਉਣੀ ਨਿਸਫਲ ਹੈ। ਜੇਕਰ ਮਨ ਭਾਂਤ ਭਾਂਤ ਦੀਆਂ ਖੇਡਾਂ ਵਿੱਚ ਖੇਡ ਰਿਹਾ ਹੈ, ਹੇ ਜੋਗੀ ਜਨੋ, ਇਸ ਮਨ ਨੂੰ ਹਰੀ ਪ੍ਰਭੂ ਦੇ ਰੰਗ ਵਿੱਚ ਰੰਗਣਾ ਕਰੋ, ਜੋ ਸਦਾ ਹੀ ਇਕਸਾਰ ਵਿਆਪਕ ਹੋ ਰਿਹਾ ਹੈ। ਇਸ ਨੂੰ ਪਰਥਾਏ ਆਪ ਗੁਰੂ ਸਾਹਿਬ ਜੀ ਨੇ ਇਹ ਸ਼ਬਦਾਂ ਦਾ ਉਚਾਰਨ ਕੀਤਾ। ਮਹੱਲਾ ਚੌਥਾ, ਰਾਗ ਆਸਾ, ਘਰ ਛੇਵਾਂ। ਹੱਥ ਕਰ ਤੰਤ ਵਜਾਵੈ ਜੋਗੀ, ਥੋਥਰ ਵਾਜੈ ਬੈਨ। ਗੁਰਮਤਿ ਹਰ ਗੁਣ ਬੋਲੋ ਜੋਗੀ, ਇਹੋ ਮਨੁਆ ਹਰ ਰੰਗ ਭੇਨ। ਜੋਗੀ ਹਰ ਦੇਹੁ ਮਤੀ ਉਪਦੇਸ, ਜੁਗ ਜੁਗ ਹਰ ਹਰ ਏਕੋ ਵਰਤੈ, ਤਿਸ ਆਗੈ ਹਮ ਆਦੇਸ। ਰਹਾਉ।